ਦੋਸਤੋ, ਜਿਨ੍ਹਾਂ ਨੂੰ ਤਾਲ ਦੀ ਸਮੱਸਿਆ ਆਉਂਦੀ ਹੈ, ਬੀਟ ਦੇ ਵਿੱਚ ਨਹੀਂ ਗਾਇਆ ਜਾਂਦਾ, ਜਾਂ ਧਾ ਧਿਨ ਧਿਨ ਦਾ ਕੀ ਹੁੰਦਾ ਹੈ, ਤੀਨ ਤਾਲ, ਝੱਪ ਤਾਲ, ਦੀਪ ਚੰਦੀ, ਇਹ ਕੀ ਹੁੰਦਾ ਤੁਹਾਨੂੰ ਨਹੀਂ ਹਜੇ ਸਮਝ ਲੱਗਦੀ, ਤਾਂ ਅਠਾਨਵੇਂ ਪਰਸੈਂਟ ਜਿਹੜੇ ਦੁਨੀਆ ਦੇ ਗਾਣੇ ਬਣਦੇ ਉਹ ਕਹਿਰਵੇ ਤਾਲ 'ਚ ਬਣਦੇ ਆ। ਸਟੂਡੀਓ ਦੇ ਵਿੱਚ ਤੁਹਾਨੂੰ ਇਹ ਬੀਟ ਮਿਲਦੀ ਹੈ ਜਿਹੜੀ ਤੁਹਾਨੂੰ ਮੈਂ ਦੱਸਣ ਲੱਗਿਆ। ਇਹ ਤੁਹਾਨੂੰ ਗਿਟਾਰ ਟੂਨਾ ਐਪ ਇੱਕ, ਉਹਦੇ ਤੇ ਮਿਲ ਜਾਂਦੀ ਹੈ ਤੇ ਇਹਨੂੰ ਤੁਸੀਂ ਡਾਊਨਲੋਡ ਕਰਕੇ ਜਦੋਂ ਇਹਦੇ 'ਚ ਜਾਓਗੇ, ਟੂਲਸ 'ਚ ਜਾਓਗੇ, ਤਾਂ ਉਸ ਤੋਂ ਬਾਅਦ ਇਹਦੇ ਤੇ ਮੈਟਰੋਨੋਮ ਹੋਊਗਾ। ਮੈਟਰੋਨੋਮ ਦੇ ਵਿੱਚ ਜਾ ਕੇ ਤੁਸੀਂ ਇੱਕ ਇਹਦਾ ਟੈਂਪੋ ਸੈੱਟ ਕਰ ਸਕਦੇ ਹੋ, ਭਾਵ ਇਹਦੀ ਸਪੀਡ ਸੈੱਟ ਕਰ ਸਕਦੇ ਹੋ, ਉਹਦੇ ਨਾਲ ਨਾਲ ਤੁਸੀਂ ਗਾ ਸਕਦੇ ਹੋ। ਕਿਉਂਕਿ ਜਦੋਂ ਤੁਸੀਂ ਸਟੂਡੀਓ ਦੇ ਵਿੱਚ ਰਿਕਾਰਡਿੰਗ ਕਰਨ ਜਾਂਦੇ ਹੋ ਤਾਂ ਇਹੀ ਜਿਹੜੀ ਬੀਪ ਹੈ ਤੁਹਾਨੂੰ ਕੰਨਾਂ ਦੇ ਵਿੱਚ ਸੁਣਾਈ ਦਿੰਦੀ ਹੈ। ਇਹਦੇ ਨਾਲ ਨਾਲ ਕਿਵੇਂ ਗਾਉਣਾ, ਪਹਿਲਾਂ ਮੈਂ ਤੁਹਾਨੂੰ ਇਹਦੀ ਸਾਊਂਡ ਸੁਣਾ ਦਿੰਦਾ, ਫਿਰ ਇਹਦੇ ਨਾਲ ਇੱਕ ਸਰਗਮ ਵੀ ਗਾ ਕੇ ਦਿਖਾ ਦਿੰਦਾ ਕਿ ਕਿਸ ਤਰੀਕੇ ਨਾਲ ਇਹਦੀ ਤੁਸੀਂ ਪ੍ਰੈਕਟਿਸ ਕਰਨੀ ਹੈ। ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ, ਆਹ ਬੀਟ ਚੱਲ ਰਹੀ ਹੈ ਬਸ। ਤੁਸੀਂ ਇਹ ਜਿਹੜੀ ਇਹ ਤਾੜੀ ਹੈ, ਇਹ ਟਾਈਮਿੰਗ ਸੇਮ ਹੋਣੀ ਚਾਹੀਦੀ ਹੈ। ਤੁਸੀਂ ਬਾਹਲੇ ਤਾਲ ਨਾ ਸਿੱਖੋ, ਸਿਰਫ ਆਹ ਚਾਰ ਬੀਟੇ ਸਿੱਖ ਲਓ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ। ਹੁਣ ਦੋਸਤੋ ਕੀ ਕਰਨਾ ਹੈ? ਇੱਕ ਬੀਟ ਦੇ ਵਿੱਚ ਇੱਕ ਅੱਖਰ ਕਹਿਣਾ ਆਪਾਂ ਸਰਗਮ ਦਾ। ਜਿਵੇਂ ਪਹਿਲੀ ਸਰਗਮ ਸਾ ਰੇ ਗਾ ਮਾ ਰੇ ਗਾ ਮਾ ਪਾ ਗਾ ਮਾ ਪਾ ਦਾ ਮਾ ਪਾ ਦਾ ਨੀ। ਸੋ ਦੇਖੋ, ਮੈਂ ਇੱਕ ਬੀਟ ਦੇ ਵਿੱਚ ਇੱਕ ਅੱਖਰ ਕਹਿ ਰਿਹਾ, ਮੀਨਸ ਇਹਦੀ ਇੱਕ ਗੁਣ ਲੈ ਚੱਲ ਰਹੀ ਹੈ। ਸੋ ਤੁਸੀਂ ਪਹਿਲਾਂ ਇਹਦੇ ਤੇ ਪ੍ਰੈਕਟਿਸ ਕਰੋ। ਸਟੇ ਟਿਊਨ, ਚੈਨਲ ਨਾਲ ਜੁੜੇ ਰਹੋ। ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸੇਵ ਕਰਕੇ ਆਪਦੇ ਰਿਆਜ਼ ਵਿੱਚ ਜਰੂਰ ਸ਼ਾਮਿਲ।